ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਕ ਮਰਦੇ ਜਾਂ ਕੋਈ ਕਰਮਾਂ ਵਾਲਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸ਼ਮਸ਼ੇਰ ਸਿੰਘ। ਅਸੀਂ ਅੱਜ ਗੱਲਬਾਤ ਕਰਾਂਗੇ ਉਸ ਲੈਜੈਂਡਰੀ ਕਲਾਕਾਰ ਦੀ, ਜਿਹੜੇ ਕੱਲ੍ਹ ਸਾਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਤੇ ਜਿਹੜੇ ਮੁਰਝਾਏ ਹੋਏ ਚਿਹਰਿਆਂ ਦੇ ਉੱਤੇ ਵੀ ਹਾਸੇ ਲੈ ਆਉਂਦੇ ਸੀ, ਜਿਨ੍ਹਾਂ ਦਾ ਕੋਈ ਸੀਨ ਦੇਖ ਕੇ ਵੀ ਟੈਨਸ਼ਨ ਭਰੀ ਜ਼ਿੰਦਗੀ 'ਚੋਂ ਵੀ ਇੱਕ ਪਲ ਰਾਹਤ, ਹੱਸਣ ਦੀ ਮੌਕਾ ਮਿਲ ਜਾਂਦਾ ਸੀ। ਪੰਜਾਬੀ ਇੰਡਸਟਰੀ ਨੇ ਕੁਝ ਸਮਾਂ ਪਹਿਲਾਂ ਆਪਣੇ ਹੱਥੋਂ ਜਸਪਾਲ ਭੱਟੀ ਵਰਗੇ ਕਮੇਡੀਅਨ ਕਲਾਕਾਰ, ਲੈਜੈਂਡਰੀ ਕਲਾਕਾਰ ਗਵਾਏ, ਵਿਵੇਕ ਸ਼ੋਕ ਵਰਗੇ ਕਲਾਕਾਰ ਗਵਾਏ, ਮੇਹਰ ਮਿੱਤਲ ਸਾਹਿਬ ਵਰਗੇ ਕਲਾਕਾਰ ਗਵਾਏ। ਉੱਥੇ ਹੀ ਦੋਸਤੋ, ਅੱਜ ਜਸਵਿੰਦਰ ਭੱਲਾ ਜੀ ਜੋ ਇਸ ਸਮੇਂ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ ਕਾਮੇਡੀ ਦੇ ਤੌਰ 'ਤੇ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਵਸਦੀਆਂ ਰਹਿਣਗੀਆਂ। ਅੱਜ ਉਹਨਾਂ ਦੀ ਜੀਵਨ ਉੱਤੇ ਕੁਝ ਝਾਤ ਮਾਰਾਂਗੇ, ਕਿੱਥੋਂ ਉਹਨਾਂ ਨੇ ਆਪਣਾ ਸਫ਼ਰ ਸ਼ੁਰੂ ਕੀਤਾ ਅਤੇ ਕਿਸ ਬਿਮਾਰੀ ਕਰਕੇ ਉਹਨਾਂ ਦੀ ਮੌਤ ਹੋ ਗਈ, ਅਤੇ ਕੁਝ ਚੁਣਿੰਦੇ ਉਹਨਾਂ ਦੇ ਡਾਇਲੋਗਸ ਬਾਰੇ ਵੀ ਗੱਲ ਕਰਾਂਗੇ, ਜਿਹੜੇ ਹਮੇਸ਼ਾ ਹੀ ਇਸ ਫਿਲਮੀ ਦੁਨੀਆ 'ਚ ਅਮਰ ਰਹਿਣਗੇ। ਆਓ ਸ਼ੁਰੂ ਕਰਦੇ ਹਾਂ। ਜੇਕਰ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜਸਵਿੰਦਰ ਭੱਲਾ ਜੀ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਵਿੱਚ ਹੋਇਆ ਸੀ ਅਤੇ ਜਿਉਂ-ਜਿਉਂ ਕਾਲਜ ਦੌਰਾਨ ਉਹ ਪੜ੍ਹਦੇ ਗਏ ਅਤੇ ਉਹਨਾਂ ਦਾ ਹਾਸੀਆ ਲਹਿਜਾ ਅਤੇ ਮਖੌਲੀਆ ਲਹਿਜਾ ਉਹਨਾਂ ਨੂੰ ਇੱਕ ਵੱਡਾ ਕਮੇਡੀਅਨ ਕਲਾਕਾਰ ਬਣਾ ਦਿੱਤਾ, ਜਿਸ ਨੇ ਸਾਰੀ ਪੰਜਾਬੀ ਇੰਡਸਟਰੀ ਨੂੰ ਕੀ, ਜਿਨ੍ਹਾਂ ਨੂੰ ਪੰਜਾਬੀ ਦੀ ਨਹੀਂ ਸਮਝ ਆਉਂਦੀ ਸੀ, ਉਹਨਾਂ ਨੂੰ ਵੀ ਹਸਾਇਆ ਅਤੇ ਦੁਖੀ ਚਿਹਰਿਆਂ ਦੇ ਉੱਤੇ ਵੀ ਹਾਸੀ ਲੈ ਕੇ ਆਂਦੀ ਅਤੇ ਅੱਜ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਸਾਰਿਆਂ ਨੂੰ ਰਵਾ ਗਏ। ਅਸੀਂ ਜੇਕਰ ਗੱਲ ਕਰੀਏ ਜਸਵਿੰਦਰ ਭੱਲਾ ਜੀ ਦੀ, ਤਾਂ ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ 1988 ਵਿੱਚ ਛਣਕਾਟਾ ਤੋਂ ਕੀਤੀ ਸੀ। ਛਣਕਾਟਾ ਦੇ ਕਈ ਐਪੀਸੋਡ ਆਏ। ਛਣਕਾਟਾ ਨਵੇਂ ਨਵੇਂ ਜਿੱਦਾਂ ਜਿੱਦਾਂ ਸਾਲ ਬੀਤਦੇ ਗਏ, ਨਵੇਂ ਸਾਲ ਚੜ੍ਹਦੇ ਗਏ, ਤਾਂ ਛਣਕਾਟੇ ਦਾ ਹਰ ਇੱਕ ਰੰਗ ਬਦਲਦਾ ਗਿਆ ਅਤੇ ਛਣਕਾਟੇ ਵਿੱਚ ਉਹਨਾਂ ਦੇ ਨਾਲ ਕਈ ਅਹਿਮ ਕਲਾਕਾਰਾਂ ਨੇ ਭੂਮਿਕਾ ਨਿਭਾਈ, ਜਿਨ੍ਹਾਂ ਨੂੰ ਜਸਵਿੰਦਰ ਭੱਲਾ ਕਰਕੇ ਬਹੁਤ ਵੱਖਰੀ ਪਹਿਚਾਣ ਮਿਲੀ ਅਤੇ ਉਹਨਾਂ ਦਾ ਨਾਮ ਬਣਿਆ। ਜਸਵਿੰਦਰ ਭੱਲਾ ਜੀ ਨੇ ਹੁਣ ਤੱਕ ਪੰਜਾਬੀ ਦੀ ਬਹੁਤਾਂਤ ਫਿਲਮਾਂ ਦੇ ਵਿੱਚ ਕੰਮ ਕੀਤਾ ਅਤੇ ਉਹਨਾਂ ਨੇ ਆਪਣੇ ਸਰੋਤਿਆਂ ਨੂੰ ਆਪਣੀ ਕਮੇਡੀ ਦੇ ਨਾਲ ਹਸਾਇਆ। ਜੇਕਰ ਜਸਵਿੰਦਰ ਭੱਲਾ ਜੀ ਦੀ ਗੱਲ ਕਰੀਏ, ਜਸਵਿੰਦਰ ਭੱਲਾ ਜੀ ਦੇ ਦੋ ਬੇਟੇ ਨੇ ਅਤੇ ਉਹ ਪਿੱਛੇ ਆਪਣੇ ਹੱਸਦੇ ਪਰਿਵਾਰ ਨੂੰ, ਵਸਦੇ ਪਰਿਵਾਰ ਨੂੰ ਛੱਡ ਗਏ ਅਤੇ ਪੰਜਾਬੀ ਸਰੋਤਿਆਂ ਨੂੰ ਦੇ ਗਏ ਆਪਣੀਆਂ ਯਾਦਾਂ। ਜਸਵਿੰਦਰ ਭੱਲਾ ਜੀ ਦੀ ਜੇਕਰ ਡੈਬਿਊ ਫਿਲਮ ਦੀ ਗੱਲਬਾਤ ਕਰੀਏ ਤਾਂ 1998 ਦੇ ਵਿੱਚ ਫਿਲਮ ਦੁੱਲਾ ਭੱਟੀ ਦੇ ਵਿੱਚ ਉਹਨਾਂ ਨੇ ਕਮੇਡੀਅਨ ਦਾ ਅਹਿਮ ਰੋਲ ਨਿਭਾਇਆ ਸੀ, ਜਿਸ ਕਰਕੇ ਉਹਨਾਂ ਨੂੰ ਇੱਕ ਵੱਖਰੀ ਪਹਿਚਾਣ ਮਿਲੀ ਅਤੇ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਫਿਰ ਉਹਨਾਂ ਦੀ ਲਗਾਤਾਰ ਹਰੇਕ ਫਿਲਮ ਦੇ ਵਿੱਚ ਜੇ ਉਹਨਾਂ ਦੀ ਕਮੇਡੀ ਨਹੀਂ ਸੀ ਹੁੰਦੀ ਤਾਂ ਉਹ ਹਿੱਟ ਨਹੀਂ ਸੀ ਹੁੰਦੀਆਂ। ਜਿਸ ਫਿਲਮ ਦੇ ਵਿੱਚ ਜਸਵਿੰਦਰ ਭੱਲਾ ਜੀ ਕਮੇਡੀ ਕਰ ਦਿੰਦੇ ਸੀ, ਉਹ ਫਿਲਮ ਹਿੱਟ ਹੋ ਜਾਇਆ ਕਰਦੇ ਸੀ। ਅਸੀਂ ਉਹਨਾਂ ਦੇ ਚੁਣਿੰਦੇ ਇਹੋ ਜਿਹੇ ਡਾਇਲੋਗਸ ਨੇ, ਉਹਨਾਂ ਦੇ ਉੱਤੇ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਸਾਨੂੰ ਹਸਾਇਆ। ਆਓ ਦੇਖਦੇ ਹਾਂ ਕਿਹੜੇ ਕਿਹੜੇ ਡਾਇਲੋਗ ਸੀ। ਜੇ ਚੰਡੀਗੜ੍ਹ ਢਹਿ ਜੂ ਤਾਂ ਪਿੰਡਾਂ ਵਰਗਾ ਤਾਂ ਰਹਿ ਜੂ, ਜੱਟ ਐਂਡ ਜੂਲੀਅਟ ਫਿਲਮ। ਮਾੜੀ ਸੋਚ ਤੇ ਪੈਰ ਦੀ ਮੋਚ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ, ਜੱਟ ਬੁਆਏਜ਼। ਇੱਕ ਤੇਰੀ ਅੜ ਭੰਨਣੀ, ਲੱਸੀ ਪੀਣ ਦਾ ਸ਼ੌਂਕ ਨਾ ਕੋਈ, ਫਿਲਮ ਰੰਗੀਲੇ। ਔਲਾਦ ਕੰਜਰ ਰੱਬ ਕਿਸੇ ਨੂੰ ਨਾ ਦੇਵੇ, ਜੱਟ ਏਅਰਵੇ। ਮਾੜੀ ਔਲਾਦ ਨਾ ਮਜ਼ਾ ਨਾ ਸਵਾਦ, ਕੈਰੀ ਔਨ ਜੱਟਾ। ਚਰਿੱਤਰ ਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰਦੇ, ਲੱਕੀ ਦੀ ਅਨਲੱਕੀ ਸਟੋਰੀ। ਸਹੇਲੀ ਤੇ ਹਵੇਲੀ ਐਨੀ ਛੇਤੀ ਨਹੀਂ ਬਣਦੀ, ਦਿਲ ਲੁੱਟਿਆ ਫਿਲਮ ਦੇ ਵਿੱਚ ਉਹਨਾਂ ਨੇ ਅਹਿਮ ਜਿਹੜੇ ਡਾਇਲੋਗਸ ਬੋਲੇ, ਉਹ ਅੱਜ ਵੀ ਸਾਡੇ ਜ਼ਿਹਨ 'ਚ ਨੇ ਤੇ ਸਾਨੂੰ ਸਦਾ ਹੀ ਹਸਾਉਂਦੇ ਰਹਿਣਗੇ। ਜੇਕਰ ਜਸਵਿੰਦਰ ਭੱਲਾ ਜੀ ਦੀ ਡੈਥ ਦੀ ਗੱਲ ਕਰੀਏ, ਡੈਥ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਲੰਬੇ ਸਮੇਂ ਤੋਂ ਸ਼ੂਗਰ ਦੀ ਤਕਲੀਫ ਸੀਗੀ ਅਤੇ ਜਿਸ ਦੇ ਚਲਦਿਆਂ ਉਹਨਾਂ ਦਾ ਬਾਈਪਾਸ ਸਟੰਟ ਦਾ ਆਪਰੇਸ਼ਨ ਵੀ ਹੋਇਆ ਸੀ ਅਤੇ ਉਹਨਾਂ ਨੂੰ ਬ੍ਰੇਨ ਦੇ ਵਿੱਚ ਪ੍ਰੋਬਲਮ ਆ ਗਈ ਸੀ, ਜਿਸ ਉਹਨਾਂ ਦੇ ਦਿਮਾਗ ਦਾ ਆਪਰੇਸ਼ਨ ਬਿਲਕੁਲ ਸਫਲਤਾਪੂਰਵਕ ਹੋ ਗਿਆ ਸੀਗਾ ਅਤੇ ਕੁਝ ਦਿਨ ਪਹਿਲਾਂ ਉਹਨਾਂ ਦੇ ਸਿਰ ਦੀ ਨਾੜੀ ਦੇ ਵਿੱਚ ਖੂਨ ਆ ਗਿਆ ਸੀ, ਜਿਸ ਕਰਕੇ ਡਾਕਟਰ ਉਹਨਾਂ ਨੂੰ ਬਚਾ ਨਹੀਂ ਸਕੇ ਅਤੇ ਉਹ ਸਾਨੂੰ ਸਦਾ ਲਈ ਅਲਵਿਦਾ ਕਹਿ ਗਏ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ।